ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਵਿੱਚ ਅਸੀਂ ਜਿਹੜਾ ਸਾਡੇ ਕੋਲ ਪਹਿਲਾ ਗਰੁੱਪ ਹੈਗਾ ਆ, ਦੂਸਰੀ, ਤੀਸਰੀ, ਚੌਥੀ ਅਤੇ ਪੰਜਵੀਂ ਜਮਾਤ ਦੇ ਵਿਦਿਆਰਥੀਆਂ ਵਾਸਤੇ, ਉਹਨਾਂ ਦਾ ਸੱਤਵਾਂ ਸਵਾਲ ਹੱਲ ਕਰਾਂਗੇ, ਰਹਿਰਾਸ ਸਾਹਿਬ ਬਾਰੇ ਜਾਣਕਾਰੀ। ਸੋ ਸ਼ੁਰੂ ਕਰਦੇ ਹਾਂ ਜੀ। ਰਹਿਰਾਸ ਸਾਹਿਬ, ਰਹਿਰਾਸ ਸਾਹਿਬ ਬਾਰੇ ਜਾਣਕਾਰੀ। ਰਹਿਰਾਸ ਤੋਂ ਭਾਵ ਰਸਤਾ, ਭਾਵ ਸਿੱਧਾ ਰਾਹ, ਰਾਸੂ। ਠੀਕ ਆ ਜੀ। ਰਹਿਰਾਸ ਤੋਂ ਭਾਵ ਕੀ ਆ? ਰਸਤਾ, ਭਾਵ ਸਿੱਧਾ ਰਾਹ, ਰਾਸੂ। ਰਹਿਰਾਸ ਦਾ ਅਰਥ ਸੰਗਿਆ, ਪ੍ਰਾਰਥਨਾ, ਵਿਨਯ, ਬੇਨਤੀ, ਰੀਤ ਜਾਂ ਮਰਿਆਦਾ। ਤਿਸ ਆਗੇ ਰਹਿਰਾਸ ਹਮਾਰੀ ਸਾਚਾ ਅਪਰ ਅਪਾਰੋ। ਜਿਸ ਬਾਣੀ ਦਾ ਪਾਠ ਸੰਝ ਭਾਵ ਸੰਧਿਆ ਵੇਲੇ ਕਰਨ ਦਾ ਵਿਧਾਨ ਹੈ, ਉਸ ਬਾਣੀ ਨੂੰ ਰਹਿਰਾਸ ਸਾਹਿਬ ਦਾ ਨਾਮ ਦਿੱਤਾ ਗਿਆ ਹੈ। ਠੀਕ ਆ ਜੀ। ਪਹਿਲਾ ਸਵਾਲ ਆ ਸਕਦਾ ਕਿ ਰਹਿਰਾਸ ਸਾਹਿਬ ਬਾਰੇ ਦਾ ਅਰਥ ਕੀ ਆ? ਰਹਿਰਾਸ ਤੋਂ ਭਾਵ ਹੈ ਸਿੱਧਾ ਰਾਹ, ਰਾਸੂ, ਰਸਤਾ। ਠੀਕ ਆ ਜੀ। ਜਿਹੜੀ ਬਾਣੀ ਦਾ ਪਾਠ ਸੰਧਿਆ ਵੇਲੇ ਕਰਨ ਦਾ ਵਿਧਾਨ ਹੈ, ਉਸ ਬਾਣੀ ਨੂੰ ਰਹਿਰਾਸ ਸਾਹਿਬ ਦਾ ਨਾਮ ਦਿੱਤਾ ਗਿਆ ਹੈ। ਹੁਣ ਇਸ ਬਾਣੀ ਵਿੱਚ ਸੋ ਦਰ, ਸੋ ਪੁਰਖ, ਬੇਨਤੀ ਚੌਪਈ, ਆਨੰਦ ਸਾਹਿਬ ਅਤੇ ਮੁੰਦਾਵਣੀ ਦਾ ਪਾਠ ਹੈ। ਇਸ ਬਾਣੀ ਵਿੱਚ ਕਿਹੜਾ ਕਿਹੜਾ ਪਾਠ ਹੈਗਾ ਆ? ਸੋ ਦਰ, ਸੋ ਪੁਰਖ, ਬੇਨਤੀ ਚੌਪਈ, ਆਨੰਦ ਸਾਹਿਬ ਅਤੇ ਮੁੰਦਾਵਣੀ ਦਾ ਪਾਠ ਹੈ। ਤੇ ਇਸ ਬਾਣੀ ਵਿੱਚ ਕੁੱਲ ਕਿੰਨੇ ਸਾਹਿਬ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ? ਕੁੱਲ ਪੰਜ ਸਾਹਿਬਾਨਾਂ ਦੀ ਬਾਣੀ ਦਰਜ ਹੈ। ਇਸ ਬਾਣੀ ਵਿੱਚ ਪੰਜ ਗੁਰੂ ਸਾਹਿਬਾਨ ਜੀ ਦੀ ਬਾਣੀ ਦਰਜ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਸ੍ਰੀ ਗੁਰੂ ਅਮਰਦਾਸ ਜੀ ਦੀ, ਸ੍ਰੀ ਗੁਰੂ ਰਾਮਦਾਸ ਜੀ ਦੀ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਨਾਨਕ ਦੇਵ ਜੀ ਦੀ, ਗੁਰੂ ਅਮਰਦਾਸ ਜੀ ਦੀ, ਗੁਰੂ ਰਾਮਦਾਸ ਜੀ ਦੀ, ਗੁਰੂ ਅਰਜਨ ਦੇਵ ਜੀ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ। ਪਹਿਲੇ, ਤੀਸਰੇ, ਚੌਥੇ, ਪੰਜਵੇਂ ਤੇ ਦਸਵੇਂ ਪਾਤਸ਼ਾਹ ਦੀ ਬਾਣੀ ਦਰਜ ਹੈਗੀ ਹੈ। ਠੀਕ ਆ ਪਿਆਰੇ ਵਿਦਿਆਰਥੀਓ, ਅਗਲੀ ਵੀਡੀਓ ਵਿੱਚ ਅਸੀਂ ਅੱਠਵਾਂ ਸਵਾਲ ਹੱਲ ਕਰਾਂਗੇ। ਦਿਓ ਅਸੀਸ, ਬੁਲਾਈਏ ਫਤਿਹ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।